ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਆਂ ਤੁਹਾਨੂੰ ਦੱਸ ਦਈਏ ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਹੈ ਉਹਨਾਂ ਨੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧਦੇ ਹਨ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਡੇ ਘਰਾਣਿਆਂ ਨੂੰ ਸਾਡੀ ਜ਼ਮੀਨ ਦੇਣਾ ਚਾਹਦੀ ਹੈ ਇਸ ਦਾ ਸਾਨੂੰ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਧੱਕੇਸ਼ਾਹੀ ਨਾਲ ਸਾਡੀਆਂ ਜ਼ਮੀਨਾਂ ਖੋਈਆਂ ਜਾ ਰਹੀਆਂ ਹਨ ਤੇ ਕਿਸਾਨ ਜਥੇਬੰਦੀਆਂ ਬਹੁਤ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ ਕੀ ਕੁਝ ਕਹਿਣਾ ਉਹਨਾਂ ਦਾ ਆਉ ਤੁਹਾਨੂੰ ਸੁਣਾਉਨੇ ਆਂ ਭਗਵੰਤ ਮਾਨ ਦੀ ਸਰਕਾਰ ਜਿਵੇਂ ਕਾਰਪੋਰੇਟ ਘਰਾਣੇ ਦੀ ਦਲਾਲ ਬਣੀ ਐ ਉਹਦੀ ਤਾਜ਼ਾ ਉਦਾਹਰਣ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਨੰਗਲ ਝੋਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੀ ਐ ਵੱਡੀ ਪੱਧਰ ਤੇ ਫਸਲ ਪਲੀ ਹੋਈ ਜਿਹੜੀ ਕਿਸਾਨਾਂ ਨੇ ਵੱਡੇ ਖਾਤੇ ਕਰਕੇ ਝੋਨੇ ਦੀ ਫਸਲ ਲਾਈ ਐ ਤੇ ਲੱਗੀ ਹੋਈ ਫਸਲ ਦੇ ਵਿੱਚ ਬਿਨਾਂ ਮੁਆਵਜ਼ਾ ਦਿੱਤੇ ਕਿਸਾਨਾਂ ਤੋਂ ਡਾਂਗ ਦੇ ਜ਼ੋਰ ਨਾਲ ਜ਼ਮੀਨਾਂ ਖੋਹਣ ਤੇ ਲੱਗੀ ਹੋਈ ਆ ਪੰਜਾਬ ਦੀ ਸਾਰੀ ਪੁਲਿਸ ਅਸੀਂ ਭਾਰਤੀ ਕਿਸਾਨ ਉਗਤਾ ਆਜ਼ਾਦ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਕਿ ਜੇ ਤੁਸੀਂ ਇਸੇ ਤਰ੍ਹਾਂ ਡਾਕ ਦੇ ਜੋਰ ਨਾਲ ਬਿਨਾ ਪੈਸੇ ਦਿੱਤੇ ਜਬਰੀ ਜ਼ਮੀਨਾਂ ਖਵਾਇਰ ਖੋ ਕਰੋਗੇ ਤਾਂ ਪੰਜਾਬ ਦੇ ਹਾਲਾਤ ਸੁਖਾਵੇਂ ਨਹੀਂ ਰਹਿਣੇ ਕਿਉਂਕਿ ਪੰਜਾਬ ਦੇ ਲੋਕ ਜ਼ਮੀਨਾਂ ਨੂੰ ਮਾਤਾ ਦਾ ਰੁਤਬਾ ਦਿੰਦੇ ਆ ਤੁਸੀਂ ਕਾਰਪੋਰੇਟ ਘਰੇਣ ਦੀ ਦਲਾਲੀ ਕਰਦੇ ਹੋ ਸਿੱਧਨ ਸਿੱਧਾ ਕਿਸਾਨਾਂ ਦੇ ਵਿਰੋਧ ਦੇ ਵਿੱਚ ਖੜਿਓ ਗੁਰਨਾਨਕ ਤੇ ਕੀਤੀ ਲਾਲ ਲੋਆਂ ਦੇ ਵਿਰੋਧ ਦੇ ਵਿੱਚ ਖੜਿਓ ਇਹਦੀ ਕੀਮਤ ਤੁਹਾਨੂੰ ਚਕਾਉਣੀ ਪੈਣੀ ਹੈ ਇਹਦੇ ਨਾਲ ਦੀ ਨਾਲ ਲੈਂਡ ਪੂਲਿੰਗ ਨੀਤੀ ਦੇ ਤਹਿਤ ਜਿਹੜਾ ਭਗਵੰਤ ਮਾਨ ਇਹ ਕਹਿ ਰਿਹਾ ਕਿ ਜ਼ਮੀਨ ਅਸੀਂ ਜ਼ਬਰੀ ਅਕਵਾਇਰ ਨਹੀਂ ਕਰਾਂਗੇ ਸਹਿਮਤੀ ਨਾਲ ਲਵਾਂਗੇ ਉਹ ਨੀਤੀ ਐਨੀ ਖਤਰਨਾਕ ਨੀਤੀ ਐ ਇੱਕ ਕਿਸਾਨਾਂ ਨੂੰ ਸਿੱਧਾ ਕਹਿ ਦਈਏ ਇੱਕ ਮਿੱਠਾ ਜ਼ਹਿਰ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ ਉਹ ਮਿੱਠੇ ਜ਼ਹਿਰ ਦੇ ਤਹਿਤ ਹਜ਼ਾਰਾਂ ਏਕੜ ਦੇ ਨੋਟੀਫਿਕੇਸ਼ਨ ਜਾਰੀ ਕੀਤੇ ਆ ਸਰਕਾਰ ਨੇ ਤੇ ਲੱਖਾਂ ਏਕੜ ਹੋਰ ਜ਼ਮੀਨ ਅਕਵਾਇਰ ਕੀਤੀ ਜਾਣੀ ਐ ਬਿਨਾ ਪੈਸੇ ਦਿੱਤੇ ਅਕਵਾਇਰ ਕੀਤੀ ਜਾਣੀ ਐ ਐਨੀ ਖਤਰਨਾਕ ਨੀਤੀ ਆ ਉਹ ਤੇ 3-4 ਸਾਲ ਵਾਸਤੇ ਤਿੰਨ ਸਿਰਫ 3 ਸਾਲ ਵਾਸਤੇ ਕਿਸਾਨਾਂ ਨੂੰ 30000 ਰੁਪਇਆ ਇੱਕ ਏਕੜ ਦਾ ਪ੍ਰਤੀ ਸਾਲ ਮਿਲੂਗਾ ਇੱਕ ਏਕੜ ਦਾ 80000 ਰੁਪਏ ਠੇਕ ਹੈ ਪੰਜਾਬ ਦੇ ਵਿੱਚ ਅੱਜ 30000 ਰੁਪਇਆ ਸਰਕਾਰ ਦੇਊਗੀ ਸਾਲ ਦਾ ਤਿੰਨ ਸਾਲ ਵਿਹਲੀ ਪਈ ਰਹੂਗੀ ਉਦੋਂ ਬਾਅਦ ਦੇ ਵਿੱਚ ਕੋਈ ਪੈਸਾ ਨਹੀਂ ਦੇਣਾ ਡਵੈਲਪਮੈਂਟ ਕਦੋਂ ਹੁੰਦੀ ਹੈ ਇਹਦਾ ਕੋਈ ਪਤਾ ਨਹੀਂ ਜਣੀ 15-15 20-20 ਸਾਲ ਹੋਗੇ ਜਿਹੜੀਆਂ ਪਹਿਲਾਂ ਇਸ ਨੀਤੀ ਤਹਿ ਜਮੀਨਾਂ ਕਿਸਾਨਾਂ ਤੋਂ ਲਈਆਂ ਆ ਉਹ ਬੇਆਵਾਜ਼ ਜਮੀਨਾਂ ਪੰਨਾਂ ਹੈ ਇਸ ਕਰਕੇ ਉਹ ਖਤਰਨਾਕ ਨੀਤੀ ਹੈ ਅਸੀਂ ਸਾਡੇ ਕਿਸਾਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ ਕਿ ਭਰਾਵੋ ਸਰਕਾਰ ਝੂਠ ਬੋਲ ਰਹੀ ਹੈ ਜਮਿਨੀ ਹਕੀਕਤਾਂ ਕੁਝ ਹੋਰ ਹੈ ਪ੍ਰਚਾਰ ਕੁਝ ਹੋਰ ਕੀਤਾ ਜਾ ਰਿਹਾ ਹੈ ਇਸ ਕਰਕੇ ਸਾਡੇ ਵੀਰਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਆਓ ਵੱਡੇ ਸੰਘਰਸ਼ ਦੀ ਮੰਗ ਕਰਦੀ ਹੈ ਪੰਜਾਬ ਸਰਕਾਰ ਕੇਂਦਰ ਸਰਕਾਰ ਦੀਆਂ ਨੀਤੀਆਂ ਪਾਲਸੀਆਂ ਸਮੂਹ ਲੋਕਾਂ ਨੂੰ ਇਕੱਠੇ ਕਰਕੇ ਉਸ ਨੀਤੀ ਦੇ ਖਿਲਾਫ ਖੜੇ ਬਿਨਾ ਇਹ ਸੰਘਰਸ਼ ਜਿੱਤੇ ਨਹੀਂ ਜਾਂ ਇਸ ਕਰਕੇ ਅਸੀਂ ਇੱਕਮਿਕ ਹੋਈਏ ਸਮੂਹ ਜਥੇਬੰਦੀਆਂ ਨੂੰ ਚਾਹੇ ਉਹ ਕਿਸਾਨਾਂ ਦੀਆਂ ਜਥੇਬੰਦੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਵਿਦਿਆਰਥੀਆਂ ਦੀਆਂ ਜਥੇਬੰਦੀਆਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਵਪਾਰੀਆਂ ਦੀਆਂ ਛੋਟੇ ਦੁਕਾਨਦਾਰਾਂ ਦੀਆਂ ਜਥੇਬੰਦੀਆਂ ਸਾਨੂੰ ਗਲਬੱਕੜੀ ਪਾ ਕੇ ਸੰਘਰਸ਼ ਕਰਨੇ ਪੈਣੇ ਆ ਸਰਕਾਰ ਬੁਰੇ ਤੇ ਆਈ ਹੈ ਇਹਦੀਆਂ ਨੀਤੀਆਂ ਪਾਲਿਸੀਆਂ ਸਿਰਫ ਕਾਰਪੋਰੇਟ ਕਰਨ ਦਾ ਪੱਖਪੂਰਦੀਆਂ ਤੇ ਬਾਕੀ ਸਾਰੇ ਲੋਕਾਂ ਦਾ ਗਲਾ ਘੁੱਟ ਰੀਆਂ ਇਸ ਕਰਕੇ ਆਓ ਭਰਾਵੋ ਇਹਨਾਂ ਨੀਤੀਆਂ ਪਾਲਿਸੀਆਂ ਖਿਲਾਫ ਇਕੱਠੇ ਹੋ ਕੇ ਸੰਘਰਸ਼ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ਾਂ ਦੀ ਲੋੜ ਹੈ ਤੁਹਾਡਾ ਧੰਨਵਾਦ